ਕੀ ਤੁਸੀਂ ਕਦੇ ਸੋਚਿਆ ਹੈ, ਉਸ ਮਾਂ ਦੇ ਦਿਲ ਉੱਤੇ ਕੀ ਬੀਤੀ ਹੋਵੇਗੀ, ਜਦੋਂ Thanda Burj ਦੇ ਉਹ ਭਾਰੀ ਦਰਵਾਜ਼ੇ ਆਖਰੀ ਵਾਰ ਖੁੱਲ੍ਹੇ? ਸੋਚ ਕੇ ਵੇਖੋ, ਦੋ ਨੰਨ੍ਹੇ ਮਾਸੂਮ, ਜਿਨ੍ਹਾਂ ਦੇ ਚਿਹਰਿਆਂ ਉੱਤੇ ਅਜੇ ਬਚਪਨ ਖੇਡਦਾ ਸੀ, ਉਹਨਾਂ ਨੇ ਜਦੋਂ ਆਪਣੀ ਦਾਦੀ ਜੀ ਦੀ ਹਿੱਕ ਨਾਲ ਲੱਗ ਕੇ ਆਖਰੀ ਵਾਰ ਫਤਿਹ ਬੁਲਾਈ ਹੋਵੇਗੀ, ਤਾਂ ਮਾਤਾ ਗੁਜਰੀ ਜੀ ਦੇ ਹਿਰਦੇ ਵਿੱਚ ਕਿੰਨਾ ਵੱਡਾ ਤੂਫਾਨ ਉੱਠਿਆ ਹੋਵੇਗਾ। ਇੱਕ ਪਾਸੇ ਦਾਦੀ ਜੀ ਦੀ ਮਮਤਾ ਸੀ, ਜੋ ਕਹਿ ਰਹੀ ਸੀ, "ਮੇਰੇ ਲਾਲੋ, ਰੁਕ ਜਾਓ," ਅਤੇ ਦੂਸਰੇ ਪਾਸੇ ਗੁਰੂ ਦੀ ਪਤਨੀ ਦਾ ਸਿਦਕ ਸੀ, ਜਿਸ ਨੇ ਹੰਝੂਆਂ ਨੂੰ ਅੱਖਾਂ ਵਿੱਚ ਹੀ ਰੋਕ ਲਿਆ, ਤਾਂ ਜੋ ਬੱਚਿਆਂ ਦੇ ਕਦਮ ਨਾ ਡੋਲ ਜਾਣ। ਅੱਜ ਦੀ ਕਥਾ ਕਿਸੇ ਰਾਜੇ ਮਹਾਰਾਜੇ ਦੀ ਨਹੀਂ, ਇਹ ਕਥਾ ਉਸ ਮਾਂ ਦੀ ਹੈ ਜਿਸ ਨੇ ਆਪਣੇ ਹੱਥਾਂ ਨਾਲ ਆਪਣੀ ਨਸਲ ਨੂੰ ਮੌਤ ਦੇ ਰਸਤੇ ਉੱਤੇ ਤੋਰਿਆ। ਆਓ, ਅੱਜ ਮਾਤਾ ਗੁਜਰੀ ਜੀ ਦੇ ਉਸ ਦਰਦ ਨੂੰ ਅਤੇ ਉਸ ਅਟਲ ਹੌਸਲੇ ਨੂੰ ਮਹਿਸੂਸ ਕਰਨ ਦੀ ਕੋਸ਼ਿਸ਼ ਕਰੀਏ। ਇਹ ਕਥਾ ਸੁਣ ਕੇ ਤੁਹਾਡੀਆਂ ਅੱਖਾਂ ਨਮ ਹੋ ਜਾਣਗੀਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਉਸ ਰਾਤ ਸਰਹੰਦ ਦੀਆਂ ਕੰਧਾਂ ਕੰਬ ਰਹੀਆਂ ਸਨ, ਪਰ ਮਾਤਾ ਗੁਜਰੀ ਜੀ ਦਾ ਹੌਸਲਾ ਚਟਾਨ ਵਾਂਗ ਅਟਲ ਸੀ। Thanda Burj, ਪੋਹ ਦੀਆਂ ਕਹਿਰ ਭਰੀਆਂ ਰਾਤਾਂ, ਇੱਕ ਦਾਦੀ ਦੀ ਗੋਦ ਵਿੱਚ ਦੋ ਨੰਨ੍ਹੇ ਚਿਰਾਗ। ਸੋਚੋ, ਜਦੋਂ ਬਾਹਰ ਮੌਤ ਪਹਿਰਾ ਦੇ ਰਹੀ ਹੋਵੇ ਤਾਂ ਇੱਕ ਮਾਂ ਦੇ ਦਿਲ ਉੱਤੇ ਕੀ ਬੀਤਦੀ ਹੈ। ਅੱਜ ਦੀ ਕਥਾ ਸਿਰਫ ਇਤਿਹਾਸ ਨਹੀਂ, ਇਹ ਉਸ ਮਾਂ ਦੀ ਦਾਸਤਾਨ ਹੈ ਜਿਸ ਨੇ ਆਪਣੇ ਜਿਗਰ ਦੇ ਟੁਕੜਿਆਂ ਨੂੰ ਖੁਦ ਮੌਤ ਦੇ ਰਸਤੇ ਉੱਤੇ ਤੋਰਿਆ, ਤਾਂ ਜੋ ਧਰਮ ਜਿਉਂਦਾ ਰਹੇ। 27 ਦਸੰਬਰ ਦੀ ਸਵੇਰ ਹੋਈ। ਬੁਰਜ ਦੇ ਭਾਰੀ ਦਰਵਾਜ਼ੇ ਖੁੱਲ੍ਹੇ। ਵਜ਼ੀਰ ਖਾਨ ਦੇ ਜੱਲਾਦ ਸਾਹਮਣੇ ਖੜ੍ਹੇ ਸਨ। ਉਹਨਾਂ ਦੀਆਂ ਅੱਖਾਂ ਵਿੱਚ ਰਹਿਮ ਨਹੀਂ, ਸਿਰਫ ਜ਼ੁਲਮ ਸੀ। ਜਦੋਂ ਸਿਪਾਹੀਆਂ ਨੇ ਕਿਹਾ, "ਬੱਚਿਆਂ ਨੂੰ ਸਾਡੇ ਹਵਾਲੇ ਕਰੋ," ਤਾਂ ਮਾਤਾ ਗੁਜਰੀ ਜੀ ਨੇ ਆਪਣੇ ਦੋਹਾਂ ਪੋਤਰਿਆਂ ਨੂੰ ਘੁੱਟ ਕੇ ਹਿੱਕ ਨਾਲ ਲਾਇਆ। ਉਸ ਪਲ ਮਾਂ ਦੇ ਅੰਦਰ ਇੱਕ ਜੰਗ ਚੱਲ ਰਹੀ ਸੀ। ਇੱਕ ਪਾਸੇ ਮੋਹ ਸੀ ਅਤੇ ਦੂਸਰੇ ਪਾਸੇ ਗੁਰੂ ਦਾ ਸਿਧਾਂਤ। ਮਾਤਾ ਜੀ ਨੇ ਬਾਬਾ ਜ਼ੋਰਾਵਰ ਸਿੰਘ ਅਤੇ Baba Fateh Singh Ji ਦੇ ਮੁਖੜੇ ਚੁੰਮੇ, ਉਹਨਾਂ ਦੇ ਸਿਰਾਂ ਉੱਤੇ ਦਸਤਾਰਾਂ ਸਜਾਈਆਂ ਅਤੇ ਅੱਖਾਂ ਵਿੱਚ ਅੱਖਾਂ ਪਾ ਕੇ ਕਿਹਾ, "ਮੇਰੇ ਲਾਲੋ, ਯਾਦ ਰੱਖਣਾ, ਤੁਸੀਂ ਉਸ ਗੁਰੂ ਦੇ ਪੁੱਤ ਹੋ ਜੋ ਮਜ਼ਲੂਮਾਂ ਲਈ ਜੂਝ ਰਿਹਾ ਹੈ। ਤੁਹਾਡੇ ਦਾਦਾ ਚਾਂਦਨੀ ਚੌਕ ਵਿੱਚ ਸੀਸ ਦੇ ਕੇ ਆਏ ਸਨ ਅਤੇ ਤੁਹਾਡੇ ਪਿਤਾ ਜੰਗ ਦੇ ਮੈਦਾਨ ਵਿੱਚ ਜੂਝ ਰਹੇ ਹਨ।
ਵੇਖਿਓ, ਕਿਤੇ ਗੁਰੂ ਦੇ ਅੰਸ਼ ਨੂੰ ਦਾਗ ਨਾ ਲੱਗ ਜਾਵੇ। ਨੀਹਾਂ ਵਿੱਚ ਚੁਣੇ ਜਾਣਾ ਪ੍ਰਵਾਨ ਕਰਨਾ, ਪਰ ਸਿੱਖੀ ਤੋਂ ਮੁਖ ਨਾ ਮੋੜਨਾ।" ਜਦੋਂ ਸਿਪਾਹੀ ਬੱਚਿਆਂ ਨੂੰ ਲੈ ਕੇ ਤੁਰੇ, ਮਾਤਾ ਜੀ ਬੁਰਜ ਦੀਆਂ ਬਾਰੀਆਂ ਵਿੱਚੋਂ ਉਦੋਂ ਤੱਕ ਵੇਖਦੇ ਰਹੇ, ਜਦੋਂ ਤੱਕ ਉਹ ਨੰਨ੍ਹੇ ਕਦਮ ਅੱਖਾਂ ਤੋਂ ਓਹਲੇ ਨਹੀਂ ਹੋ ਗਏ। ਸਾਧ ਸੰਗਤ ਜੀ, ਜ਼ਰਾ ਸੋਚ ਕੇ ਵੇਖੋ, ਜਦੋਂ ਬਾਹਰ ਮੌਤ ਪਹਿਰਾ ਦੇ ਰਹੀ ਹੋਵੇ ਤਾਂ ਇੱਕ ਮਾਂ ਦੇ ਦਿਲ ਉੱਤੇ ਕੀ ਬੀਤਦੀ ਹੈ। ਉਸ ਵਕਤ ਮਾਤਾ ਗੁਜਰੀ ਜੀ ਸਿਰਫ ਇੱਕ ਗੁਰੂ ਮਾਂ ਨਹੀਂ ਸਨ, ਉਹ ਇੱਕ ਦਾਦੀ ਵੀ ਸਨ। ਉਹਨਾਂ ਦੀਆਂ ਅੱਖਾਂ ਦੇ ਸਾਹਮਣੇ ਉਹਨਾਂ ਦੇ ਵੰਸ਼ ਦੇ ਦੋ ਨਿੱਕੇ ਚਿਰਾਗ ਬੁਝਾਉਣ ਦੀ ਤਿਆਰੀ ਹੋ ਰਹੀ ਸੀ। ਕੀ ਬੀਤੀ ਹੋਵੇਗੀ ਉਸ ਮਾਂ ਦੇ ਮਨ ਉੱਤੇ, ਜਦੋਂ ਪੋਹ ਦੀਆਂ ਰਾਤਾਂ ਵਿੱਚ ਉਹ ਆਪਣੇ ਪੋਤਰਿਆਂ ਦੇ ਨਿੱਕੇ ਨਿੱਕੇ ਹੱਥਾਂ ਨੂੰ ਆਪਣੇ ਹੱਥਾਂ ਵਿੱਚ ਲੈਂਦੀ ਹੋਵੇਗੀ ਤਾਂ ਇਹ ਸੋਚਦੀ ਹੋਵੇਗੀ ਕਿ ਕੱਲ੍ਹ ਇਹ ਹੱਥ ਸ਼ਾਇਦ ਮੇਰੇ ਕੋਲ ਨਹੀਂ ਹੋਣਗੇ। ਮਾਂ ਦੇ ਮਨ ਅੰਦਰ ਇੱਕ ਤੂਫਾਨ ਉੱਠਿਆ ਹੋਵੇਗਾ। ਇੱਕ ਪਾਸੇ ਮੋਹ ਸੀ ਜੋ ਕਹਿ ਰਿਹਾ ਸੀ, "ਮੇਰੇ ਬੱਚਿਓ, ਮੈਂ ਤੁਹਾਨੂੰ ਕਿਤੇ ਨਹੀਂ ਜਾਣ ਦੇਣਾ," ਅਤੇ ਦੂਸਰੇ ਪਾਸੇ ਧਰਮ ਸੀ ਜੋ ਕਹਿ ਰਿਹਾ ਸੀ, "ਗੁਜਰੀਏ, ਇਹ ਗੁਰੂ ਗੋਬਿੰਦ ਸਿੰਘ ਦੇ ਲਾਲ ਨੇ, ਇਹਨਾਂ ਨੂੰ ਧਰਮ ਦੀ ਖਾਤਰ ਕੁਰਬਾਨ ਹੋਣਾ ਹੀ ਸ਼ੋਭਦਾ ਹੈ।" ਮਾਤਾ ਗੁਜਰੀ ਜੀ ਨੇ ਆਪਣੀ ਮਮਤਾ ਨੂੰ ਗੁਰੂ ਦੇ ਸਿਧਾਂਤਾਂ ਅੱਗੇ ਕੁਰਬਾਨ ਕਰ ਦਿੱਤਾ। ਉਹ ਰੋਏ ਨਹੀਂ, ਕਿਉਂਕਿ ਜੇ ਮਾਂ ਕਮਜ਼ੋਰ ਪੈ ਜਾਂਦੀ ਤਾਂ ਸ਼ਾਇਦ ਇਤਿਹਾਸ ਦੇ ਉਹ ਪੰਨੇ ਇੰਨੇ ਸੁਨਹਿਰੀ ਨਾ ਹੁੰਦੇ। ਮਾਤਾ ਗੁਜਰੀ ਜੀ ਦੇ ਲਈ ਇਹ ਪਰਖ ਨਵੀਂ ਨਹੀਂ ਸੀ। ਚੇਤੇ ਕਰੋ ਉਹ ਦਿਨ, ਜਦੋਂ ਚਾਂਦਨੀ ਚੌਕ ਵਿੱਚ ਧਰਮ ਦੀ ਰੱਖਿਆ ਲਈ ਉਹਨਾਂ ਦੇ ਸੁਹਾਗ, ਹਿੰਦ ਦੀ ਚਾਦਰ ਗੁਰੂ ਤੇਗ ਬਹਾਦਰ ਜੀ ਨੇ ਆਪਣਾ ਸੀਸ ਕੁਰਬਾਨ ਕੀਤਾ ਸੀ। ਉਸ ਵਕਤ ਵੀ ਮਾਤਾ ਜੀ ਨੇ ਹੰਝੂ ਨਹੀਂ ਕੇਰੇ। ਉਹਨਾਂ ਨੇ ਆਪਣੇ ਹਿਰਦੇ ਨੂੰ ਪੱਥਰ ਕਰ ਲਿਆ, ਕਿਉਂਕਿ ਉਹ ਜਾਣਦੇ ਸਨ ਕਿ ਗੁਰੂ ਦਾ ਮਾਰਗ ਫੁੱਲਾਂ ਦੀ ਸੇਜ ਨਹੀਂ, ਕੁਰਬਾਨੀਆਂ ਦੀ ਦਾਸਤਾਨ ਹੈ। ਜਿਸ ਮਾਂ ਨੇ ਆਪਣੇ ਪਤੀ ਦਾ ਕੱਟਿਆ ਹੋਇਆ ਸੀਸ ਵੇਖ ਕੇ ਅਕਾਲ ਪੁਰਖ ਦਾ ਸ਼ੁਕਰਾਨਾ ਕੀਤਾ ਹੋਵੇ ਕਿ ਸੱਚੇ ਪਾਤਸ਼ਾਹ, ਤੇਰਾ ਭਾਣਾ ਮੀਠਾ ਲਾਗੇ, ਉਸੇ ਮਾਂ ਨੇ ਅੱਜ ਸਰਹੰਦ ਦੇ Thanda Burj ਵਿੱਚ ਆਪਣੇ ਪੋਤਰਿਆਂ ਨੂੰ ਉਸੇ ਸ਼ਹਾਦਤ ਦੀ ਗੁੜ੍ਹਤੀ ਦਿੱਤੀ। ਮਾਤਾ ਗੁਜਰੀ ਜੀ ਨੇ ਸਾਹਿਬਜ਼ਾਦਿਆਂ ਨੂੰ ਕਿਹਾ, "ਸਾਹਿਬਜ਼ਾਦਿਓ, ਤੁਹਾਡੇ ਦਾਦਾ ਜੀ ਨੇ ਦੂਸਰਿਆਂ ਦੇ ਧਰਮ ਲਈ ਸੀਸ ਦਿੱਤਾ ਸੀ। ਤੁਸੀਂ ਆਪਣੇ ਧਰਮ ਦੀ ਸ਼ਾਨ ਲਈ ਜਾਨ ਵਾਰਨ ਤੋਂ ਪਿੱਛੇ ਨਾ ਹਟਣਾ।" ਉਹ ਮਾਂ ਜਿਸ ਨੇ ਪਹਿਲਾਂ ਸੁਹਾਗ ਵਾਰਿਆ, ਫਿਰ ਪੁੱਤ ਵਾਰਿਆ ਅਤੇ ਅੱਜ ਆਪਣੀਆਂ ਅੱਖਾਂ ਦੇ ਤਾਰੇ ਪੋਤਰੇ ਵਾਰ ਕੇ ਇਤਿਹਾਸ ਨੂੰ ਦੱਸ ਦਿੱਤਾ ਕਿ ਗੁਰੂ ਘਰ ਦੀਆਂ ਬੀਬੀਆਂ ਸਿਰਫ ਪਰਿਵਾਰ ਨਹੀਂ ਪਾਲਦੀਆਂ, ਉਹ ਕੌਮ ਪਾਲਦੀਆਂ ਨੇ ਅਤੇ ਕੌਮ ਦੀ ਖਾਤਰ ਆਪਣਾ ਸਭ ਕੁਝ ਵਾਰ ਕੇ ਵੀ ਸ਼ਾਂਤ ਰਹਿਣਾ ਜਾਣਦੀਆਂ ਨੇ।
ਇਹ ਉਹ ਸਿਦਕ ਸੀ ਜਿਸ ਨੇ ਸਰਹੰਦ ਦੀਆਂ ਕੰਧਾਂ ਨੂੰ ਤਾਂ ਕੰਬਾ ਦਿੱਤਾ, ਪਰ ਮਾਤਾ ਗੁਜਰੀ ਜੀ ਦੇ ਸਬਰ ਨੂੰ ਇੱਕ ਇੰਚ ਵੀ ਨਹੀਂ ਹਿਲਾ ਸਕਿਆ। ਹਰ ਪਲ ਉਹਨਾਂ ਦੇ ਦਿਲ ਵਿੱਚ ਇੱਕ ਹੀ ਦਰਦ ਉੱਠਦਾ ਸੀ, ਪਰ ਮੁਖੜੇ ਉੱਤੇ ਅਕਾਲ ਪੁਰਖ ਦਾ ਭਾਣਾ ਸੀ। ਉਹਨਾਂ ਨੇ ਆਪਣੇ ਹੰਝੂਆਂ ਨੂੰ ਸਬਰ ਦੀਆਂ ਕੰਧਾਂ ਪਿੱਛੇ ਛੁਪਾ ਲਿਆ, ਤਾਂ ਜੋ ਬੱਚਿਆਂ ਦਾ ਹੌਸਲਾ ਦਾਦੀ ਦੇ ਹੰਝੂ ਵੇਖ ਕੇ ਡੁੱਲੇ ਨਾ। ਅੱਜ ਦੀ ਕਥਾ ਸਿਰਫ ਇਤਿਹਾਸ ਨਹੀਂ, ਇਹ ਉਸ ਮਾਂ ਦੀ ਦਾਸਤਾਨ ਹੈ ਜਿਸ ਨੇ ਆਪਣੇ ਜਿਗਰ ਦੇ ਟੁਕੜਿਆਂ ਨੂੰ ਖੁਦ ਮੌਤ ਦੇ ਰਸਤੇ ਉੱਤੇ ਤੋਰਿਆ, ਤਾਂ ਜੋ ਅੱਜ ਤੁਹਾਡਾ ਅਤੇ ਮੇਰਾ ਧਰਮ ਜਿਉਂਦਾ ਰਹੇ। ਉਸ ਵੇਲੇ ਮਾਤਾ ਜੀ ਨੇ ਅੱਖਾਂ ਬੰਦ ਕੀਤੀਆਂ ਅਤੇ ਅਰਦਾਸ ਕੀਤੀ, ਹੇ ਸੱਚੇ ਪਾਤਸ਼ਾਹ, ਤੇਰੀ ਅਮਾਨਤ ਸੀ, ਤੈਨੂੰ ਸੌਂਪ ਦਿੱਤੀ, ਹੁਣ ਇਹਨਾਂ ਨੂੰ ਹੌਸਲਾ ਬਖਸ਼ੀਂ। ਇਹ ਕੁਰਬਾਨੀ ਦੁਨੀਆ ਦੇ ਇਤਿਹਾਸ ਵਿੱਚ ਬੇਮਿਸਾਲ ਹੈ, ਜਿੱਥੇ ਇੱਕ ਦਾਦੀ ਆਪਣੇ ਮਾਸੂਮ ਪੋਤਰਿਆਂ ਨੂੰ ਸ਼ਹਾਦਤ ਦਾ ਜਾਮ ਪੀਣ ਲਈ ਖੁਦ ਤੋਰਦੀ ਹੈ। ਜੇ ਇਸ ਕਥਾ ਨੇ ਤੁਹਾਡੀਆਂ ਅੱਖਾਂ ਨਮ ਕੀਤੀਆਂ ਨੇ, ਜੇ ਮਾਤਾ ਗੁਜਰੀ ਜੀ ਦਾ ਜੇਰਾ ਤੁਹਾਡੇ ਦਿਲ ਨੂੰ ਛੂਹ ਗਿਆ ਹੈ, ਤਾਂ ਕਮੈਂਟ ਵਿੱਚ ਧੰਨ ਧੰਨ ਮਾਤਾ ਗੁਜਰੀ ਜੀ ਜ਼ਰੂਰ ਲਿਖਣਾ। ਇਸ ਵੀਡੀਓ ਨੂੰ ਲਾਈਕ ਕਰੋ ਤਾਂ ਜੋ YouTube ਇਸ ਨੂੰ ਹੋਰ ਸੰਗਤਾਂ ਤੱਕ ਪਹੁੰਚਾਵੇ ਅਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ, ਤਾਂ ਜੋ ਅਸੀਂ ਆਪਣੇ ਇਤਿਹਾਸ ਦੀਆਂ ਇਹ ਗੌਰਵਮਈ ਕਥਾਵਾਂ ਜਿਉਂਦੀਆਂ ਰੱਖ ਸਕੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।